ਸਤਿ ਸ਼੍ਰੀ ਅਕਾਲ ਜੀ, ਦਾ ROYAL COLLECTION GURDASPUR ਤੋਂ। ਅੱਜ ਦੇ ਸੂਟ ਬਹੁਤ ਸੋਹਣੇ ਜਿਹੇ ਹੋਣਗੇ, ਔਰਗੈਂਜ਼ਾ ਸਟੱਫ ਦੇ ਵਿੱਚ ਆਉਣਗੇ, ਇੱਕਦਮ ਡਿਸਕਾਊਂਟ ਦੇ ਵਿੱਚ ਤੁਹਾਨੂੰ ਸੂਟ ਮਿਲਣਗੇ। ਕਾਫੀ ਲੈਸ ਰੇਟ ਦੇ ਵਿੱਚ ਜਿਹੜੀ ਇਹ ਵਾਲੀ ਕਲੈਕਸ਼ਨ ਆਏਗੀ, ਠੀਕ ਹੈ। ਸਾਰੇ ਹੀ ਸੂਟ ਜਿਹੜੇ ਆ ਤੁਹਾਨੂੰ ਖੋਲ ਕੇ ਦਿਖਾਵਾਂਗੇ। ਬਹੁਤ ਸੋਹਣੇ ਜਿਹੇ ਕਲਰ ਆਉਣਗੇ, ਸਮਰੀ ਸ਼ੇਡਸ ਆਉਣਗੀਆਂ। ਚਲੋ ਕਰਦੇ ਹਾਂ ਸਟਾਰਟ ਅੱਜ। ਸਭ ਤੋਂ ਪਹਿਲਾਂ ਆਏਗਾ ਗਾਜਰੀ ਸ਼ੇਡ ਦਾ ਸੂਟ ਹੋਏਗਾ, ਬਹੁਤ ਸੋਹਣੀ ਬਾਰਡਰ ਲਾਈਨ ਆਏਗੀ, ਠੀਕ ਹੈ ਜੀ। ਡਬਲ ਸ਼ੇਡਡ ਤੁਹਾਨੂੰ ਗ੍ਰੀਨ ਕਲਰ ਦੇ ਨਾਲ ਮੈਚਿੰਗ ਆਏਗੀ ਬਾਰਡਰ ਲਾਈਨ ਦੀ। ਇਸ ਦੇ ਉੱਪਰ ਵਰਕ ਆਏਗਾ, ਮਸ਼ੀਨ ਦਾ ਵਰਕ ਆਏਗਾ, ਸਟੱਫ ਆਏਗਾ ਔਰਗੈਂਜ਼ਾ, ਬਹੁਤ ਪਿਆਰੀ ਲੈਸ ਦੀ ਨਾਲ ਫਿਨਿਸ਼ਿੰਗ ਆਏਗੀ, ਠੀਕ ਹੈ ਜੀ। ਮਿਲੇਗਾ heavy ਲੁੱਕ ਦਾ ਸੂਟ ਆਏਗਾ, ਇੱਕਦਮ ਪਾਰਟੀ ਵੇਅਰ ਸਟਾਈਲ ਦਾ ਸੂਟ ਹੈ। ਵੀ ਨੈਕ ਐਮਬ੍ਰੋਇਡਰੀ ਜਿਹੜੀ ਉਹ ਬਣੀ ਹੋਈ ਆ ਗਲੇ ਦੀ, ਠੀਕ ਹੈ। ਤੇ ਨਾਲ ਆਏਗਾ ਬਹੁਤ ਪਿਆਰਾ ਦੁਪੱਟਾ, ਠੀਕ ਹੈ। ਦੁਪੱਟਾ ਫੋਰ ਸਾਈਡਡ ਲੈਸ ਦੇ ਨਾਲ ਫਿਨਿਸ਼ਿੰਗ ਆਏਗੀ, ਛੋਟੀ ਬੂਟੀ ਆਏਗੀ ਦੁਪੱਟੇ ਦੇ ਵਿੱਚ, ਮਿਡਲ ਦੇ ਵਿੱਚ ਬਹੁਤ ਸੋਹਣਾ ਵਰਕ ਆਏਗਾ, ਲੈਸੀਸ ਦੇ ਨਾਲ ਫਿਨਿਸ਼ਿੰਗ ਆਏਗੀ। ਗਾਜਰੀ ਸ਼ੇਡ ਤੇ ਗ੍ਰੀਨ ਕਲਰ ਦਾ ਕੰਟਰਾਸਟ ਆਏਗਾ, ਨਾਲ ਰੇਪ ਟਾਈਪ ਤੁਹਾਨੂੰ ਵਰਕ ਮਿਲੇਗਾ ਵੇਲਸ ਦਾ, ਠੀਕ ਹੈ। ਬਹੁਤ ਸੋਹਣੀ ਜੀ ਕਲੈਕਸ਼ਨ ਆ। ਕਲਰ ਇਸ ਦੇ ਵਿੱਚ ਇੱਕ ਆਏਗਾ ਪਿੰਕ ਗਾਜਰੀ ਸ਼ੇਡ, ਇਸ ਤੋਂ ਅਗਲਾ ਕਲਰ ਆਏਗਾ ਯੈਲੋ ਮਸਟਰਡ ਕਲਰ, ਠੀਕ ਹੈ। ਕਲਰ ਤੁਸੀਂ ਚੈੱਕ ਕਰਨੇ ਆ, ਬਹੁਤ ਸੋਹਣੇ ਬੁਟੀਕ ਵਾਲੇ ਸੂਟ ਬਣੇ ਨੇ। ਤੁਹਾਨੂੰ ਕਲਰ ਆਏਗਾ ਇਸ ਦੇ ਵਿੱਚ ਮਸਟਰਡ ਯੈਲੋ ਸ਼ੇਡ ਆਏਗੀ, ਵੀ ਨੈਕ ਐਮਬ੍ਰੋਇਡਰੀ ਆਏਗੀ ਪੀਚ ਕਲਰ ਦੇ ਨਾਲ, ਠੀਕ ਹੈ। ਔਰੇਂਜ ਪੀਚ ਕਲਰ ਦੇ ਨਾਲ ਕੰਟਰਾਸਟ ਆਏਗਾ, ਵੀ ਨੈਕ ਐਮਬ੍ਰੋਇਡਰੀ ਆਏਗੀ ਔਰ ਬਹੁਤ ਸੋਹਣੀ ਇਸ ਦੀ ਆਏਗੀ ਬਾਰਡਰ ਲਾਈਨ, ਠੀਕ ਹੈ। ਡਬਲ ਸ਼ੇਡਡ ਬਾਰਡਰ ਲਾਈਨ ਆ, ਬਹੁਤ ਹੀ ਪਿਆਰਾ ਜਿਹਾ ਕਲਰ। ਪਲੇਨ ਆਏਗਾ ਬਾਟਮ, ਠੀਕ ਹੈ। ਪਲੇਨ ਬਾਟਮ ਦੇ ਉੱਪਰ ਤੁਹਾਨੂੰ ਮਸ਼ੀਨ ਦਾ ਵਰਕ ਮਿਲੇਗਾ, ਪੌਂਚੇ ਦਾ ਵਰਕ ਆਏਗਾ, ਠੀਕ ਹੈ। ਇਹ ਤੁਹਾਡੀ ਸ਼ਰਟ ਆਏਗੀ, ਨਾਲ ਆਏਗਾ ਬਾਟਮ। ਦੁਪੱਟਾ ਤੁਸੀਂ ਚੈੱਕ ਕਰਨਾ ਹੈ, ਬਹੁਤ ਪਿਆਰਾ ਜਿਹਾ ਦੁਪੱਟਾ, ਠੀਕ ਹੈ। ਚੈੱਕ ਕਰੋ, ਬਹੁਤ ਹੀ ਸੋਹਣੀ ਜੀ ਆਏਗੀ ਇਸ ਦੀ ਲੁੱਕ। ਇਹ ਦੇਖੋ, ਬਹੁਤ ਸੋਹਣੀ ਲੁੱਕ ਆ ਦੁਪੱਟੇ ਦੀ। ਸੇਮ ਹੀ ਜਿਸ ਤਰ੍ਹਾਂ ਦਾ ਪਹਿਲਾ ਸੂਟ ਸੀਗਾ, ਸੇਮ ਐਵੇਂ ਦੀ ਡਿਜ਼ਾਈਨਿੰਗ ਵਾਲਾ ਆਏਗਾ ਦੁਪੱਟਾ। ਫੋਰ ਸਾਈਡਡ ਲੈਸ ਆਏਗੀ, ਸੈਂਟਰ ਵਿੱਚ ਬੂਟੀ ਆਏਗੀ ਤੇ ਤੁਹਾਨੂੰ ਲੈਸ ਦੀ ਫਿਨਿਸ਼ਿੰਗ ਮਿਲੇਗੀ। ਮਿਡਲ ਦੇ ਵਿੱਚ ਔਰੇਂਜ ਬਾਵਾ ਸ਼ੇਡ ਦੀ ਜਿਹੜੀ ਉਹ ਕੰਟਰਾਸਟ ਦਾ ਫੈਬਰਿਕ ਆਏਗਾ, ਨਾਲ ਆਏਗੀ ਬਹੁਤ ਸੋਹਣੀਆਂ ਵੇਲਸ, ਠੀਕ ਹੈ ਜੀ। ਬਹੁਤ ਹੀ ਪਿਆਰਾ ਜੀ ਸ਼ੇਡ ਆ। ਇਹ ਔਰਗੈਂਜ਼ਾ ਕਾਟਨ ਦੇ ਉੱਪਰ ਤੇ ਸੇਲ ਲੱਗੀ ਹੀ ਹੋਈ ਆ, ਨਾਲ ਤੁਹਾਨੂੰ ਔਰਗੈਂਜ਼ਾ ਫੈਬਰਿਕ ਦੇ ਉੱਪਰ ਵੀ ਤੁਹਾਨੂੰ ਡਿਸਕਾਊਂਟ ਮਿਲਦਾ ਪਿਆ। ਜਲਦੀ ਜਲਦੀ ਤੁਸੀਂ ਬੁਕਿੰਗ ਕਰਾ ਲੈਣੀ ਹੈ। 7814352822 ਸਾਡਾ ਨੰਬਰ ਹੈ। ਇਸ ਨੰਬਰ ਤੇ ਪਿਕ ਸੈਂਡ ਕਰਕੇ ਤੁਸੀਂ ਬੁਕਿੰਗ ਕਰਾ ਸਕਦੇ ਆ। ਅੱਜ ਦੇ ਸੂਟਸ ਦਾ ਰੇਟ ਹੋਏਗਾ 1995, 1995 ਦੇ ਵਿੱਚ ਤੁਹਾਨੂੰ ਫੁੱਲ heavy ਸੂਟ ਮਿਲਦਾ ਪਿਆ, ਬਾਰਡਰ ਲਾਈਨ ਵਾਲਾ, ਬਾਟਮ ਵਾਲਾ ਔਰ ਵੀ ਨੈਕ ਐਮਬ੍ਰੋਇਡਰੀ ਆਏਗੀ। ਇਸ ਤੇ ਪੈਟਰਨ ਡਿਫਰੈਂਟ ਡਿਫਰੈਂਟ ਆਉਣਗੇ, ਜਿਵੇਂ ਪਹਿਲੇ ਦੋ ਸੂਟ ਜਿਹੜੇ ਆ ਤੁਹਾਨੂੰ ਮਿਲੇ ਆ। ਨੈਕਸਟ ਅਗਲਾ ਸੂਟ ਆਏਗਾ ਬਹੁਤ ਪਿਆਰਾ ਬਾਰਡਰ ਲਾਈਨ ਵਿਦ ਪੈਨਲਸ, ਠੀਕ ਹੈ। ਪਿਸਤਾ ਕਲਰ ਦਾ ਸੂਟ ਆ, ਨਾਲ ਪਿੰਕ ਕਲਰ ਦਾ ਆਏਗਾ ਕੰਟਰਾਸਟ। ਬਹੁਤ ਸੋਹਣਾ ਬਾਰਡਰ ਤੇ ਜਿਹੜਾ ਹੈਵੀ ਫਲਾਵਰ ਆ ਬਾਰਡਰ, ਪਲੇਨ ਆਏਗਾ ਬਾਟਮ, ਠੀਕ ਹੈ ਜੀ, ਪਿਸਤਾ ਸ਼ੇਡ ਦਾ ਹੀ ਬਾਟਮ ਆਏਗਾ ਔਰ ਪਿਸਤਾ ਸ਼ੇਡ ਦੀ ਜਿਹੜੀ ਹੈ ਪੂਰੀ ਤੁਹਾਨੂੰ ਸ਼ਰਟ ਮਿਲੇਗੀ। ਚੈੱਕ ਕਰਦੇ ਜਾਣਾ, ਠੀਕ ਹੈ। ਫਲਾਵਰਿੰਗ ਆਏਗੀ ਔਰ ਡਬਲ ਸ਼ੇਡ ਪਿੰਕ ਕਲਰ ਦੇ ਨਾਲ ਤੁਹਾਨੂੰ ਜਿਹੜਾ ਆ ਉਹ ਮਿਲੇਗਾ ਬਾਰਡਰ, ਲੈਸ ਲੱਗੀ ਹੋਈ ਆ। ਔਰ ਮੇਨ ਇਸ ਦੇ ਵਿੱਚ ਤੁਹਾਨੂੰ ਦੁਪੱਟੇ ਦੀ ਲੁੱਕ ਚੈੱਕ ਕਰੋ, ਬਹੁਤ ਸੋਹਣਾ ਦੁਪੱਟਾ, ਮਿਡਲ ਦੇ ਵਿੱਚ ਬਹੁਤ ਪਿਆਰਾ ਜਿਹਾ ਇਸ ਤਰ੍ਹਾਂ ਤੁਹਾਨੂੰ ਪਿੰਕ ਗਾਜਰੀ ਸ਼ੇਡ ਮਿਲੇਗੀ, ਨਾਲ ਵੇਲ ਦੇ ਨਾਲ ਬਹੁਤ ਸੋਹਣਾ ਕੰਟਰਾਸਟ ਹੋਇਆ। ਸਾਰੇ ਹੀ ਦੁਪੱਟੇ ਦੇ ਵਿੱਚ ਬੂਟੀ ਆਏਗੀ, ਲੈਸ ਦੇ ਨਾਲ ਫਿਨਿਸ਼ਿੰਗ ਆਏਗੀ। ਇਸ ਦੇ ਵਿੱਚ ਪਿੰਕ ਕਲਰ ਜ਼ਿਆਦਾ ਹਾਈਲਾਈਟ ਹੋਏਗਾ, ਬਾਕੀ ਸਾਰੀ ਡਿਜ਼ਾਈਨਿੰਗ ਸੇਮ ਆਏਗੀ, ਬਾਰਡਰ ਲਾਈਨ ਆਏਗੀ ਤੇ ਨਾਲ ਇਸ ਤਰ੍ਹਾਂ ਤੁਹਾਨੂੰ ਬਹੁਤ ਸੋਹਣੀ ਜਿਹੀ ਇਸ ਦੀ ਬਾਟਮ ਤੇ ਵਰਕ ਆਏਗਾ, ਬਾਰਡਰ ਲਾਈਨ heavy ਆਏਗੀ, ਠੀਕ ਹੈ। ਚੈੱਕ ਕਰਦੇ ਜਾਣਾ, ਬਹੁਤ ਸੋਹਣੇ ਪੈਨਲਸ ਆਉਣਗੇ ਤੇ ਨਾਲ ਆਏਗਾ ਦੁਪੱਟਾ, heavy ਲੁੱਕ ਦਾ ਦੁਪੱਟਾ ਹੋਏਗਾ, ਠੀਕ ਹੈ। ਦੁਪੱਟਾ ਜਿਵੇਂ ਦੀ ਪਹਿਲੇ ਡਿਜ਼ਾਈਨਿੰਗ ਦਿਖਾਈ ਸੀ, ਸੇਮ ਹੀ ਮਿਡਲ ਦੇ ਵਿੱਚ ਇਸ ਤੇ ਵਰਕ ਆਏਗਾ। ਕਲਰ ਆਏਗਾ ਪਿੰਕ ਪੀਚ ਕਲਰ ਆਏਗਾ, ਬਹੁਤ ਸੋਹਣਾ ਜਿਹਾ ਕੰਟਰਾਸਟ। ਅਗਲਾ ਕਲਰ ਆਏਗਾ ਲਵੈਂਡਰ ਸ਼ੇਡ, ਠੀਕ ਹੈ। ਅਗਲਾ ਕਲਰ ਲਵੈਂਡਰ ਸ਼ੇਡ ਹੋਏਗਾ, ਸੇਮ ਹੀ ਸਾਰੀ ਡਿਜ਼ਾਈਨਿੰਗ ਆਏਗੀ। ਕਲਰ ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਚੂਜ਼ ਕਰ ਸਕਦੇ ਆ। ਲਵੈਂਡਰ ਦੇ ਨਾਲ ਗ੍ਰੇ ਕਲਰ ਦਾ ਕੰਟਰਾਸਟ ਆਏਗਾ ਤੇ ਦੁਪੱਟਾ ਆਏਗਾ ਇੱਕਦਮ heavy, ਠੀਕ ਹੈ। ਬਹੁਤ ਸੋਹਣਾ ਜਿਹਾ ਦੁਪੱਟਾ ਹੈ, ਦੇਖਦੇ ਰਹਿਣਾ ਤੁਸੀਂ, ਬਹੁਤ ਸੋਹਣੀ ਜਿਹੀ ਆਏਗੀ ਇਸ ਦੀ ਬਾਰਡਰ ਲਾਈਨ, ਲੈਸਿਸ ਦੇ ਨਾਲ ਫਿਨਿਸ਼ਿੰਗ ਮਿਲੇਗੀ, ਛੋਟੀ ਬੂਟੀ ਤੇ ਆਏਗੀ ਤੇ ਨਾਲ ਇਸ ਦੇ ਕੰਟਰਾਸਟ ਦੇ ਵਿੱਚ ਗ੍ਰੇ ਕਲਰ ਦਾ ਵਰਕ ਆਏਗਾ, ਠੀਕ ਹੈ। ਅਗਲਾ ਆਏਗਾ ਇਸ ਦੇ ਵਿੱਚ ਨੈਕਸਟ ਸੂਟ ਆਏਗਾ ਗ੍ਰੇ ਕਲਰ ਦਾ, ਠੀਕ ਹੈ। ਇਸ ਦੇ ਨਾਲ ਸੇਮ ਪਿੰਕ ਕਲਰ ਦਾ ਹੀ ਤੁਹਾਨੂੰ ਕੰਟਰਾਸਟ ਮਿਲੇਗਾ, ਪਿੰਕ ਕਲਰ, ਗ੍ਰੇ ਕਲਰ ਜਰੀ ਦੇ ਵਰਕ ਦੇ ਨਾਲ ਹਾਈਲਾਈਸ਼ਨ ਆਏਗੀ ਤੇ ਨਾਲ ਆਏਗਾ ਬਹੁਤ ਪਿਆਰਾ ਜਿਹਾ ਔਰਗੈਂਜ਼ੇ ਸਟੱਫ ਦਾ ਫੈਬਰਿਕ ਹੋਏਗਾ, ਨਾਲ ਆਏਗੀ ਬਹੁਤ ਪਿਆਰੀ ਔਰਗੈਂਜ਼ੇ ਸਟੱਫ ਦੀ ਸ਼ਰਟ, ਠੀਕ ਹੈ। ਸ਼ਰਟ ਤੇ ਤੁਸੀਂ ਡਿਜ਼ਾਈਨਿੰਗ ਦੇਖ ਸਕਦੇ ਆ, ਇਸ ਦੇ ਵਿੱਚ ਮਿਰਰ ਵਰਕ ਆਏਗਾ, ਜਰੀ ਦਾ ਵਰਕ ਆਏਗਾ, ਸਟੋਨ ਵਰਕ ਆਏਗਾ, ਮਸ਼ੀਨ ਥ੍ਰੈਡ ਵਰਕ ਆਏਗਾ ਤੇ ਨਾਲ ਡਬਲ ਸ਼ੇਡਡ ਤੁਹਾਨੂੰ ਬਾਰਡਰਸ ਮਿਲਣਗੇ, ਠੀਕ ਹੈ। ਤੇ ਨਾਲ ਬਹੁਤ ਸੋਹਣਾ ਜਿਹਾ ਦੁਪੱਟਾ ਆਏਗਾ, ਠੀਕ ਹੈ। ਦੁਪੱਟੇ ਤੇ ਵੀ ਬਹੁਤ ਹੀ ਪਿਆਰੀ ਜਿਹੀ ਇਸ ਤਰ੍ਹਾਂ ਐਮਬ੍ਰੋਇਡਰੀ ਦਾ ਵਰਕ ਆਏਗਾ, ਡਬਲ ਸ਼ੇਡਡ ਤੁਹਾਨੂੰ ਦੁਪੱਟਾ ਮਿਲੇਗਾ ਗ੍ਰੇ ਦੇ ਨਾਲ ਪਿੰਕ ਕਲਰ ਦਾ। ਅਗਲਾ ਸੂਟ ਆਏਗਾ ਬਹੁਤ ਸੋਹਣਾ, ਇੱਕ ਗ੍ਰੀਨ ਦੇ ਨਾਲ ਤੁਹਾਨੂੰ dark purple shade, violet type shade ਦਾ ਕੰਟਰਾਸਟ ਮਿਲੇਗਾ, ਮਹਿੰਦੀ ਕਲਰ ਆਏਗਾ, ਠੀਕ ਹੈ ਜੀ। ਇਸ ਦੇ ਵਿੱਚ ਤੁਸੀਂ ਡਿਜ਼ਾਈਨਿੰਗ ਚੈੱਕ ਕਰਨੀ ਆ, ਫਲਾਵਰਿੰਗ ਆਏਗੀ ਬਾਰਡਰ ਲਾਈਨ ਦੇ ਉੱਪਰ, ਲੈਸ ਦੇ ਨਾਲ ਫਿਨਿਸ਼ਿੰਗ ਆਏਗੀ, ਠੀਕ ਹੈ। ਛੋਟੀ ਬੂਟੀ ਸਾਰੇ ਹੀ ਸ਼ਰਟ ਤੇ ਆਏਗੀ, ਚੈੱਕ ਕਰਦੇ ਜਾਣਾ, ਠੀਕ ਹੈ। ਬਹੁਤ ਸੋਹਣਾ ਜਿਹਾ ਕਲਰ ਹੈ ਤੇ ਇਸ ਦਾ ਜਿਹੜਾ ਪਲੇਨ ਹੋਏਗਾ ਬਾਟਮ, ਠੀਕ ਹੈ। ਇਸ ਦੇ ਬਾਟਮ ਤੇ ਵਰਕ ਨਹੀਂ ਆਏਗਾ, ਸ਼ਰਟ ਤੇ ਵਰਕ ਆਏਗਾ। ਇਸ ਦੇ ਬਾਟਮ ਤੇ ਵਰਕ ਨਹੀਂ ਆਏਗਾ, ਸ਼ਰਟ ਤੇ ਵਰਕ ਆਏਗਾ। ਗ੍ਰੀਨ ਮਹਿੰਦੀ ਸ਼ੇਡ ਦਾ ਹੀ ਬਾਟਮ ਆਏਗਾ, ਨਾਲ ਔਰਗੈਂਜ਼ੇ ਦਾ, ਪਿਓਰ ਔਰਗੈਂਜ਼ੇ ਦਾ ਤੁਹਾਨੂੰ ਦੁਪੱਟਾ ਮਿਲੇਗਾ। ਬਹੁਤ ਸੋਹਣਾ ਜਿਹਾ ਦੁਪੱਟਾ ਹੈ। ਇਸ ਦੀ ਜਿਹੜੀ ਹੈ ਕਾਰਨਰ ਲਾਈਨ ਤੇ, ਠੀਕ ਹੈ ਜੀ, ਲੌਂਗ ਲੈਂਥ ਵਾਈਜ਼ ਤੁਹਾਨੂੰ ਵੇਲ ਮਿਲੇਗੀ ਔਰ ਕਲਰ ਕੰਟਰਾਸਟ ਦਾ ਜਿਹੜਾ ਹੈ ਵਰਕ ਮਿਲੇਗਾ। ਸਾਰੇ ਹੀ ਦੁਪੱਟੇ ਦੇ ਵਿੱਚ ਬੂਟੀ ਦਾ ਵਰਕ ਆਏਗਾ, ਬਹੁਤ ਸੋਹਣਾ ਜਿਹਾ ਵਰਕ ਹੈ, ਚੈੱਕ ਕਰਦੇ ਜਾਣਾ ਹੈ ਤੁਸੀਂ। ਲੈਸਿਸ ਦੇ ਨਾਲ ਤੁਹਾਨੂੰ ਫੋਰ ਸਾਈਡਡ ਪੂਰੀ ਫਿਨਿਸ਼ਿੰਗ ਮਿਲੇਗੀ।
ਠੀਕ ਹੈ, ਇਸ ਦੇ ਵਿੱਚ ਮਹਿੰਦੀ ਸ਼ੇਡ ਆਏਗੀ ਹਾਈਲਾਈਟ, ਠੀਕ ਹੈ, ਮਹਿੰਦੀ ਸ਼ੇਡ ਹਾਈਲਾਈਟ ਆ, ਪਰਪਲ ਕਲਰ ਦੇ ਨਾਲ ਕੰਟਰਾਸਟ ਆਏਗਾ। ਡਿਜ਼ਾਈਨਿੰਗ ਦੇ ਵਿੱਚ ਪਰਪਲ ਕਲਰ ਦਾ ਸੂਟ ਆਏਗਾ ਤੇ ਨਾਲ ਮਹਿੰਦੀ ਕਲਰ ਦਾ ਕੰਟਰਾਸਟ ਆਏਗਾ। ਬਹੁਤ ਸੋਹਣੀ ਜਿਹੀ ਸ਼ੇਡ ਆਏਗੀ। ਬਾਕੀ ਸਾਰੀ ਹੀ ਪ੍ਰਿੰਟਿੰਗ, ਐਮਬ੍ਰੋਇਡਰੀ ਸਾਰੀ ਹੀ ਸੇਮ ਆਏਗੀ। ਇਸ ਦੀ ਬਾਰਡਰ ਲਾਈਨ ਬਹੁਤ ਸੋਹਣੀ ਫਲਾਵਰਿੰਗ ਵਾਲੀ ਵੇਲ ਆਏਗੀ, ਸਟੋਨ ਵਰਕ ਆਏਗਾ, ਮਿਰਰ ਵਰਕ ਆਏਗਾ। ਦੁਪੱਟਾ ਵੀ ਇੱਕਦਮ heavy ਲੁੱਕ ਦਾ ਆਏਗਾ, ਛੋਟੀ ਬੂਟੀ ਆਏਗੀ ਔਰ ਇਹ ਤੁਹਾਨੂੰ ਲੌਂਗ ਲੈਂਥ ਵਾਈਜ਼ ਪੱਲੇ ਤੇ ਵਰਕ ਮਿਲੇਗਾ। ਠੀਕ ਹੈ ਜੀ, ਨਾਲ ਇਸ ਤੇ ਆਏਗਾ same to same tone the bottom. ਅਗਲਾ ਆਏਗਾ ਰਾਣੀ ਮੈਜੈਂਟਾ ਸ਼ੇਡ ਹੋਏਗੀ, ਨਾਲ ਗ੍ਰੀਨ ਸ਼ੇਡ ਦੇ ਨਾਲ ਕੰਟਰਾਸਟ ਆਏਗਾ। ਇਹ ਬਹੁਤ ਪਿਆਰਾ ਦੁਪੱਟਾ ਬਣਿਆ ਹੋਇਆ ਹੈ। ਦੁਪੱਟੇ ਦੀ ਲੌਂਗ ਲੈਂਥ ਵਾਈਜ਼ ਪੂਰੀ ਹੀ ਤੁਹਾਨੂੰ ਐਮਬ੍ਰੋਇਡਰੀ ਦਾ ਵਰਕ ਮਿਲਦਾ ਹੈ, ਲੈਸਿਸ ਦਾ ਵਰਕ ਮਿਲਦਾ ਪਿਆ ਹੈ, ਛੋਟੀ ਬੂਟੀ ਸਾਰੇ ਹੀ ਦੁਪੱਟੇ ਦੇ ਵਿੱਚ ਆਏਗੀ। ਠੀਕ ਹੈ, ਨਾਲ ਆਏਗਾ ਬਹੁਤ ਪਿਆਰਾ ਜਿਹਾ, ਬਹੁਤ ਸੋਹਣੀ ਸ਼ਰਟ ਬਣੀ ਹੋਈ ਆ। ਠੀਕ ਹੈ, ਚੈੱਕ ਕਰਦੇ ਜਾਣਾ ਹੈ ਤੁਸੀਂ, ਬਹੁਤ ਸੋਹਣਾ ਜਿਹਾ ਕਲਰ, ਛੋਟੀ ਬੂਟੀ ਵੀ ਆਏਗੀ ਔਰ ਬਾਰਡਰ ਲਾਈਨ ਤੇ ਵਰਕ ਆਏਗਾ। ਠੀਕ ਹੈ, ਨਾਲ ਪਲੇਨ ਬਾਟਮ ਦੇ ਨਾਲ ਤੁਹਾਨੂੰ ਸੂਟ ਮਿਲੇਗਾ। ਠੀਕ ਹੈ, ਬਹੁਤ ਸੋਹਣੇ ਜਿਹੇ ਕਲਰ ਨੇ। 2400 ਇਹ ਵਾਲੇ ਸੂਟ ਜਿਹੜੇ ਨੇ 24-2500 ਵਾਲੀ ਰੇਂਜ ਵਾਲੇ ਸੂਟ ਨੇ। ਠੀਕ ਹੈ ਜੀ, ਔਰ ਤੁਹਾਨੂੰ ਮਿਲਣਗੇ ਸਿਰਫ 1995 ਦੇ ਵਿੱਚ। 1995 ਪ੍ਰਾਈਸ ਹੋਏਗਾ। ਫ੍ਰੀ ਸ਼ਿਪਿੰਗ ਦੇ ਨਾਲ ਤੁਸੀਂ ਕਿਤੇ ਵੀ ਬੈਠੇ ਸੂਟ ਦਾ ਆਰਡਰ ਪਲੇਸ ਕਰ ਸਕਦੇ ਆ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।